ਬੁੱਲ੍ਹਿਆ ਰੌਣਕ ਮੇਲੇ ਮੁੱਕ ਜਾਂਦੇ ਨੇ, ਸਾਹ ਜਿਸ ਵੇਲੇ ਰੁਕ ਜਾਂਦੇ ਨੇ। ਤੇ ਜਿਹੜੇ ਕਹਿੰਦੇ ਸੀ ਜਾਨ ਤੋਂ ਪਿਆਰਾ, ਲੋੜ ਪਵੇ ਤਾਂ ਲੁਕ ਜਾਂਦੇ ਨੇ। ਬੀਜ ਕੇ ਜੇ ਨਾ ਰਾਖੀ ਰੱਖੀਏ, ਤੋਤੇ ਫਸਲਾਂ ਟੁੱਕ ਜਾਂਦੇ ਨੇ। ਤੇ ਮੋਢੇ ਚੌੜੇ ਨਾ ਕਰ ਬੰਦਿਆ, ਹਾਏ ਪਿਛਲੀ ਉਮਰੇ ਝੁਕ ਜਾਂਦੇ ਨੇ। ਤੇ ਕੁਝ ਨਹੀਂ ਇੱਥੇ ਤੇਰਾ ਮੇਰਾ, ਸਾਰੇ ਖਾਲੀ ਤੁਰ ਜਾਂਦੇ ਨੇ। ਤੇ ਰਿਸ਼ਤੇ ਸਾਰੇ ਪੱਤਿਆਂ ਵਰਗੇ, ਝੜ ਜਾਂਦੇ ਜਦ ਸੁੱਕ ਜਾਂਦੇ ਨੇ। ਰੌਣਕ ਮੇਲੇ ਮੁੱਕ ਜਾਂਦੇ ਨੇ, ਸਾਹ ਜਿਸ ਵੇਲੇ ਰੁਕ ਜਾਂਦੇ ਨੇ, ਸਾਹ ਜਿਸ ਵੇਲੇ ਰੁਕ ਜਾਂਦੇ ਨੇ।